ਆਹ ਦੇਖ ਲਓ ਬਾਈ, ਆਪਣਾ ਪੱਥਰ ਲੈ ਕੇ ਆਏ ਸੀਗੇ ਪੰਜਾਬ ਚੋਂ ਭਰ ਕੇ, ਠੀਕ ਹੈ ਨਾ? ਤੇ ਇਹਨਾਂ ਦਾ ਖਾਣ ਦਾ ਤਰੀਕਾ ਦੇਖ ਲਓ ਗੱਡੀਆਂ ਵਾਲੇ ਨੂੰ। ਨਾਲੇ ਤਾਂ ਪਹਿਲਾਂ ਪਹੁੰਚ ਲੈਣ ਗਿਆ ਜਦੋਂ, ਉਦੋਂ 1200 ਰੁਪਈਆ ਕੱਟ ਲਿਆ, ਅਖੇ ਡਾਲਾ ਦੇ ਕੇ ਜਾ। ਹੁਣ ਜਦੋਂ ਲੇਬਰ ਵਾਲਿਆਂ ਕੋਲ ਆਏ ਆਂਗੇ ਤੇ ਲੇਬਰ ਵਾਲੇ ਗੱਡੀ ਬਾਹਰ ਨਹੀਂ ਕੱਢਣ ਦੇ ਰਹੇ, ਅਖੇ ਸਾਨੂੰ ਆ ਪੈਸੇ ਦੇ ਡਾਲੇ ਦੇ। ਡਾਲੇ ਲੈਣੇ, ਪਹੁੰਚ ਦੇਣ ਵੇਲੇ ਲੈ ਗਏ ਡਾਲਾ 1200 ਰੁਪਈਆ। ਹੁਣ ਗੱਡੀ ਨੂੰ ਅੰਦਰ ਜਮ੍ਹਾਂ ਕਰ ਰੱਖਿਆ ਬਾਈ, ਤੇ ਅਖੇ ਸਾਨੂੰ ਅੱਡ ਪੈਸੇ ਦੇ 700 ਰੁਪਈਆ, ਫੇਰ ਗੱਡੀ ਬਾਹਰ ਨਿਕਲਣ ਦਵਾਂਗੇ। ਦੋ ਦੋ ਵਾਰੀ ਡਾਲਾ ਕੌਣ ਦਿੰਦਾ ਹੁੰਦਾ ਬਾਈ? ਜੇ ਹੁਣ ਮੈਂ ਉਹਨਾਂ ਦੀ ਵੀਡੀਓ ਬਣਾਉਣ ਲੱਗਿਆ, ਅਖੇ ਵੀਡੀਓ ਨਹੀਂ ਬਣਾਉਣੀ, ਮੁੜ ਕੇ ਲਫੜਾ ਵੱਧ ਜੂਗਾ, ਐਂ ਆ ਫਲਾਨਾ ਇਹ ਵੋ। ਫਿਰ ਬਾਈ ਇਹ ਤਾਂ ਧੱਕਾ ਹੀ ਆ ਯਾਰ ਗੱਡੀਆਂ ਵਾਲੇ ਨਾਲ, ਦੋ ਦੋ ਵਾਰੀ ਡਾਲਾ, ਠੀਕ ਆ ਨਾ? ਗੱਡੀ ਖਾਲੀ ਹੋ ਗਈ। ਹੁਣ ਜਿਹੜੀ ਕੰਡੇ ਵਾਲੀ ਪਰਚੀ ਆ, ਕੰਡਾ ਨਹੀਂ ਦੇ ਰਹੇ ਹੈਗੇ, ਪਹੁੰਚ ਨਹੀਂ, ਕੰਡੇ ਤੇ ਨਹੀਂ ਚੜ੍ਹਨ ਦੇ ਰਹੇ ਗੱਡੀ ਉਨਾ ਚਿਰ, ਜਿੰਨਾ ਚਿਰ ਕਿ ਸਾਨੂੰ ਅੱਡ ਪੈਸੇ ਨਹੀਂ ਦਿੰਦਾ। ਬਾਈ ਇਹ ਸਾਡੇ ਨਾਲ ਧੱਕਾ ਬਹੁਤ ਹੁੰਦਾ ਗੱਡੀਆਂ ਵਾਲਿਆਂ ਨਾਲ। ਮਾੜਾ ਮੋਟਾ ਯਾਰ ਸਾਡੀ ਕੋਈ ਸੁਣਵਾਈ ਨਹੀਂ ਹੈਗੀ। ਇਹ ਅਸੀਂ ਮੁੰਦਰਾ ਪੋਰਟ 'ਚ ਖੜੇ ਆਂਗੇ, ਅਡਾਨੀ ਦੀ ਪੋਰਟ ਆ, ਦੇਖ ਲਓ, ਠੀਕ ਹੈ। ਤੇ ਜੇ ਸਕੇ ਜਿੰਨਾ ਚਿਰ ਸਾਨੂੰ ਪੈਸੇ ਨਹੀਂ ਦਿੰਦਾ, ਉਨਾ ਚਿਰ ਗੱਡੀ ਨਹੀਂ ਬਾਹਰ ਜਾਊਗੀ। ਦੱਸੋ ਯਾਰ ਅਸੀਂ ਕੀ ਕਰੀਏ, ਦੋ ਦੋ ਵਾਰੀ ਡਾਲੇ ਦਿਆ ਕਰੀਏ? ਇਹ ਬਾਈ ਆ 100 ਰੁਪਏ ਵਾਲਾ ਡਾਲਾ ਜਿਹੜਾ ਚੱਲਿਆ ਨਾ, ਇਹ ਨਹੀਂ ਕੰਮ ਕਰਿਆ। ਹੁਣ ਡਾਲਾ ਅੱਗੇ ਦਫ਼ਤਰਾਂ 'ਚ ਲੈ ਲੈਂਦੇ ਨੇ ਤੇ ਬਾਕੀ ਦੁਬਾਰੇ ਫੇਰ ਭਾਲਦੇ ਨੇ ਲੇਬਰ ਵਾਲੇ ਕਿ ਸਾਨੂੰ ਚਾਹ ਪਾਣੀ ਅੱਡ ਦਿਓ। ਤਾਂ ਬਾਈ ਵੀਡੀਓ ਸ਼ੇਅਰ ਕਰੋ ਯਾਰ, ਕੋਈ ਸੁਣਵਾਈ ਹੈ ਨਹੀਂ ਸਾਡੀ। ਦੱਸੋ ਅਸੀਂ ਕਿੱਥੇ ਜਾਈਏ?